ਰਾਜਪੂਤ ਹੈਗੇ, ਤੁਹਾਡੇ ਲਈ ਇੰਨੀ ਸੁਵਿਧਾ ਨਹੀਂ ਹੈ, ਨਹੀਂ ਇਹ SC BC ਵਾਲਿਆਂ ਦੇ ਲਈ ਜ਼ਿਆਦਾ ਸੁਵਿਧਾ ਹੈ।
ਕ੍ਰਿਸ਼ਨਾ ਜੀ, ਕੀ ਸੋਚ ਕੇ ਵੋਟ ਪਾਓਗੇ, ਕਿਹਨੂੰ ਵੋਟ ਪਾਓਗੇ, ਕੀ ਕਮੀ ਆਣੀ ਤੁਹਾਡੇ ਪਿੰਡ 'ਚ?
ਦਿਹਾੜੀ ਵਾਲੇ ਬੰਦੇ, ਨਾ ਸਾਨੂੰ ਕੋਈ ਪਿਲਸਣ ਲੱਗਦੀ ਹੈ, ਨਾ ਸਾਡੀ ਕੋਈ ਸੜਕ ਬਣਦੀ ਹੈ, ਨਾ ਸਾਨੂੰ ਕੋਈ ਕਣਕ ਮਿਲਦੀ ਹੈ।
punjab ਸਰਕਾਰ ਦਾ ਕਹਿੰਦੇ ਕਿ ਜਿਹੜੇ ਹੈਗਾ ਹਰੇਕ ਘਰ ਜਿਹੜੇ ਹੈ ਗਰੀਬਾਂ ਨੂੰ ਕਣਕ ਦਿੱਤੀ ਜਾ ਰਹੀ ਹੈ, ਸਭ ਕੁਝ ਦਿੱਤਾ ਜਾ ਰਿਹਾ, ਕੀ ਤੁਹਾਡੇ ਤੱਕ ਹੁਣ ਤੱਕ ਕਦੀ ਪਹੁੰਚੀ ਨਹੀਂ?
ਨਾ ਜੀ।
ਕਦੀ ਤੁਸੀਂ ਐਮਪੀ ਸਾਹਿਬ ਨੂੰ ਆਪਣੇ ਪਿੰਡ 'ਚ ਦੇਖਿਆ? ਕਦੀ ਤੁਹਾਡੇ ਕੋਲ ਆਏ ਐਮਪੀ ਸਾਹਿਬ ਕਦੀ ਤੁਹਾਡੇ ਸਾਰ ਲੈਣ?
ਨਹੀਂ। ਨਹੀਂ ਜੀ।
ਕਦੀ ਵੀ ਨਹੀਂ ਆਏ?
ਨਹੀਂ।
1976 ਚ ਵਿਆਹ ਹੋਇਆ, ਸਾਨੂੰ ਕਦੀ ਨਹੀਂ ਇੱਕ ਪੈਸੇ ਦੀ ਗ੍ਰਾਂਟ ਮਿਲੀ ਹੈਗੀ ਇਸ ਰੌਣੀ ਪਿੰਡ ਦੇ ਵਿੱਚ।
ਹੁਣ ਤੱਕ ਤੁਹਾਡੇ ਕੋਲ ਕੋਈ ਆਇਆ ਕੈਂਡੀਡੇਟ ਵੋਟ ਮੰਗਣ ਲਈ ਆਇਆ?
ਬਹੁਤ ਆਉਂਦੇ ਨੇ, ਵਾਅਦਾ ਕਰਕੇ ਚਲੇ ਜਾਂਦੇ ਨੇ।
ਤੇ ਹੁਣ ਤੱਕ ਕਿੰਨੇ ਕੁ ਵਾਅਦੇ ਤੁਹਾਡੇ ਪੂਰੇ ਹੋਏ ਨੇ ਜਿਹੜੇ ਤੁਹਾਡੇ ਨਾਲ ਕੀਤੇ ਹੋਏ?
ਕੋਈ ਵਾਅਦਾ ਨਹੀਂ ਪੂਰਾ ਹੋਇਆ। ਸਾਡੇ ਤਾਂ ਲੈਟਰਿੰਗ ਵੀ ਕਹਿੰਦੇ ਵੀ ਲੈਟਰਿੰਗ ਬਣਵਾਉਣੀ, ਲੈਟਰਿੰਗ ਵੀ ਨਹੀਂ ਬਣੀ ਹੋਈ ਹੈ ਸਾਡੀ।
ਸਤਿ ਸ਼੍ਰੀ ਅਕਾਲ ਜੀ, ਮੈਂ ਕਮਲ ਦੂਆ, D5 ਲਈ ਸਪੈਸ਼ਲ ਮੈਦਾਨ ਜਿਹੜਾ ਹੈਗਾ ਭਖ ਚੁੱਕਾ ਹੈ ਇਲੈਕਸ਼ਨਾਂ ਦਾ, ਤੇ ਹੁਣ ਆਓ ਗੱਲ ਕਰਦੇ ਹਾਂ ਰੋਣੀ ਪਿੰਡ ਇਸ ਟਾਈਮ ਅਸੀਂ ਖੜੇ ਹਾਂ, ਕੀ ਲੋਕਾਂ ਦਾ ਕਹਿਣਾ, ਆਓ ਦੇਖਦੇ ਹਾਂ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਕੀ ਨਾਮ ਹੈ ਜੀ?
ਮਾਇਆ।
ਮਾਇਆ ਜੀ, ਜਿਵੇਂ ਕਿ ਹੁਣ ਵੋਟਾਂ ਆ ਰਹੀਆਂ ਨੇ, ਕਿ ਕੀ ਤੁਹਾਡੇ ਪਿੰਡ ਦੇ ਵਿਕਾਸ ਹੋਇਆ, ਕੀ ਕਮੀਆਂ ਹੈਗੀਆਂ ਨੇ, ਕੀ ਕਹਿਣਾ ਚਾਹੁੰਦੇ ਤੁਸੀਂ?
ਮੈਂ ਤਾਂ ਵੀਰ ਜੀ ਦੇਖੋ, ਸਾਡਾ ਤਾਂ ਪਿੰਡ ਦੂਰ ਪੈਂਦਾ ਹੈ, ਕਿਉਂਕਿ ਸਾਡਾ ਪਿੰਡ ਲੱਗਦਾ ਹੈ ਕੌਰਜੀਵਾਲ ਤੇ ਅਸੀਂ ਰਹਿੰਦੇ ਰੌਣੀ 'ਚ ਹੀ ਹੈਗੇ ਹਾਂ।
ਅੱਛਾ। ਅੱਛਾ ਜੀ।
ਬਾਕੀ ਹੁਣ ਕੀ ਹੋ ਰਿਹਾ ਕੀ ਉੱਥੇ ਨਹੀਂ, ਮੈਨੂੰ ਨਹੀਂ ਇਸ ਗੱਲ ਦਾ ਪਤਾ।
ਤੁਸੀਂ ਵੋਟ ਪਾਓਗੇ?
ਹਾਂਜੀ।
ਕੀ ਸੋਚ ਕੇ ਵੋਟ ਪਾਓਗੇ?
ਅਸੀਂ ਤਾਂ ਇਹ ਸੋਚ ਕੇ ਪਾਵਾਂਗੇ ਜੀ, ਸਾਡੇ ਲਈ ਹਰ ਇੱਕ ਕੰਮ ਸਹੀ ਹੋਣਾ ਚਾਹੀਦਾ ਹੈ।
ਕਿਹੜੇ ਕਿਹੜੇ ਕੰਮ ਹੋਣ ਵਾਲੇ ਨੇ ਤੁਹਾਡੇ ਇਸ ਟਾਈਮ, ਕੀ ਤੁਹਾਨੂੰ ਲੱਗਦਾ ਕੀ ਕਮੀਆਂ ਹੈਗੀਆਂ?
ਮੈਨੂੰ ਤਾਂ ਜੇ ਇੱਕ ਇਹ ਗੱਲ ਹੈ, ਜਿਵੇਂ ਹੁਣ ਸਾਡੀ ਜਾਤੀ ਹੈ ਰਾਜਪੂਤ, ਹੁਣ ਅਸੀਂ ਹੈਗੇ ਜੀ, ਹੁਣ ਰਾਜਪੂਤ ਨੂੰ ਕੋਈ ਵੀ ਜਲਦੀ ਸੁਵਿਧਾ ਨਹੀਂ ਮਿਲਦੀ ਹੈ। ਵੋਟ ਤਾਂ ਅਸੀਂ ਵੀ ਪਾਵਾਂਗੇ, ਰਾਜਪੂਤ ਹੈ, ਲੇਕਿਨ ਜਾਤੀ ਉੱਚੀ ਕਰਕੇ ਸਾਨੂੰ ਕੋਈ ਵੀ ਸੁਵਿਧਾ ਬਹੁਤ ਘੱਟ ਮਿਲਦੀ ਹੈ।
ਕਿੱਦਾਂ ਦੀ ਸੁਵਿਧਾ ਤੁਹਾਨੂੰ ਲੱਗਦੀ ਕਿੱਦਾਂ ਦੀ ਹੋਣੀ ਚਾਹੀਦੀ ਹੈ, ਕੀ ਕਮੀ ਹੈ, ਕਿ ਪਹਿਲਾਂ ਵੀ ਪਹਿਲਾਂ ਕਿ ਪਿਛਲੇ ਐਮਪੀ 'ਚ ਤੁਸੀਂ ਖੁਸ਼ ਸੀ ਜਾਂ ਨਹੀਂ ਖੁਸ਼ ਸੀ, ਕੀ ਕਾਰਨ ਹੋਇਆ?
ਜਿਵੇਂ ਸਕੂਲ ਦੇ ਵਿੱਚ ਕੋਈ ਵੀ ਮਦਦ ਬੱਚਿਆਂ ਨੂੰ ਮਿਲਦੀ ਹੈ, ਸਾਨੂੰ ਇਹ ਕਹਿ ਦਿੰਦੇ ਵੀ ਰਾਜਪੂਤ ਹੈਗੇ, ਤੁਹਾਡੇ ਲਈ ਇੰਨੀ ਸੁਵਿਧਾ ਨਹੀਂ ਹੈ, ਨਹੀਂ ਇਹ SC BC ਵਾਲਿਆਂ ਦੇ ਲਈ ਜ਼ਿਆਦਾ ਸੁਵਿਧਾ ਹੈ। ਬਾਕੀ ਹੋਣੀ ਤਾਂ ਹਰ ਕਿਸੇ ਨੂੰ ਚਾਹੀਦੀ ਜੀ, ਵੋਟ ਤਾਂ ਸਾਰੇ ਪਾਉਂਦੇ ਆ, ਅਸੀਂ ਉੱਚੀ ਜਾਤੀ ਦੇ ਹਾਂ ਚਾਹੇ ਰਾਜਪੂਤ ਹੈ। ਬਾਕੀ ਮੇਰੀ ਤਾਂ ਇਹ ਕਹਿਣੀ ਹੈ ਕਿ ਵੀ ਜਿਹੜੀ ਸੁਵਿਧਾ ਸਭ ਨੂੰ ਮਿਲਦੀ ਹੈ ਔਰ ਸਾਰਿਆਂ ਨੂੰ ਮਿਲਣੀ ਚਾਹੀਦੀ ਹੈ।
ਕੀ ਨਾਮ ਹੈ ਜੀ ਤੁਹਾਡਾ?
ਕ੍ਰਿਸ਼ਨਾ ਦੇਵੀ।
ਕ੍ਰਿਸ਼ਨਾ ਜੀ, ਕੀ ਸੋਚ ਕੇ ਵੋਟ ਪਾਓਗੇ, ਕਿਹਨੂੰ ਵੋਟ ਪਾਓਗੇ, ਕੀ ਕਮੀ ਆਣੀ ਤੁਹਾਡੇ ਪਿੰਡ 'ਚ?
ਸਾਡੇ ਕੋਲ ਤਾਂ ਵੀਰ ਜੀ ਬਥੇਰੀ ਕਮੀਆਂ ਨੇ। ਨਾ ਤਾਂ ਸਾਨੂੰ ਦੇਖੋ, ਅਸੀਂ ਦਿਹਾੜੀ ਕਰਦੇ ਹਾਂ, ਦਿਹਾੜੀ ਵਾਲੇ ਬੰਦੇ, ਨਾ ਸਾਨੂੰ ਕੋਈ ਪਿਲਸਣ ਲੱਗਦੀ ਹੈ, ਨਾ ਸਾਡੀ ਕੋਈ ਸੜਕ ਬਣਦੀ ਹੈ, ਨਾ ਸਾਨੂੰ ਕੋਈ ਕਣਕ ਮਿਲਦੀ ਹੈ, ਕੁਛ ਨਹੀਂ ਕਿਹਾ ਸੁਵਿਧਾ, ਨਾ ਕੋਈ ਬੱਚਿਆਂ ਨੂੰ ਨੌਕਰੀ ਹੈ, ਸਾਰੇ ਬੱਚੇ ਦਿਹਾੜੀ ਵਾਲੇ। ਸਾਨੂੰ ਇਹ ਮਿਲਣੀ ਚਾਹੀਦੀ, ਸਾਨੂੰ ਕਣਕ ਮਿਲਣੀ ਚਾਹੀਦੀ ਹੈ 5-5 ਕੁਇੰਟਲ।
punjab ਸਰਕਾਰ ਦਾ ਕਹਿੰਦੇ ਕਿ ਜਿਹੜੇ ਹੈਗਾ ਹਰੇਕ ਘਰ ਜਿਹੜੇ ਹੈ ਗਰੀਬਾਂ ਨੂੰ ਕਣਕ ਦਿੱਤੀ ਜਾ ਰਹੀ ਹੈ, ਸਭ ਕੁਝ ਦਿੱਤਾ ਜਾ ਰਿਹਾ, ਕੀ ਤੁਹਾਡੇ ਤੱਕ ਹੁਣ ਤੱਕ ਕਦੀ ਪਹੁੰਚੀ ਨਹੀਂ?
ਨਾ ਜੀ, ਤੇ
ਕੀ ਕਾਰਨ ਕਿਉਂ ਨਹੀਂ ਪਹੁੰਚੀ?
ਇਹ ਕਿਆ ਪਤਾ ਹੈ, ਸਰਪੰਚਾਂ ਨੂੰ ਪਤਾ ਹੋਊਗਾ ਕਿਆ ਕਾਰਨ ਨਹੀਂ ਪਹੁੰਚੀ। ਬਾਕੀ ਹੋਰ ਸਾਡੇ ਬੱਚਿਆਂ ਨੂੰ, ਦਿਹਾੜੀ ਵਾਲੇ ਅਸੀਂ ਸਾਰੇ ਬੱਚੇ ਹੈਗੇ, ਮੇਰੇ ਘਰ ਵਾਲਾ ਵੀ ਦਿਹਾੜੀ ਕਰਦਾ, ਸਾਡੇ ਬੱਚਿਆਂ ਨੂੰ ਤਾਂ ਕਿਸੇ ਨੂੰ ਨੌਕਰੀ ਮਿਲਣੀ ਚਾਹੀਦੀ ਹੈ।
ਕੀ ਸੋਚ ਕੇ ਜਿਹੜਾ ਹੁਣ ਤੁਸੀਂ ਇਸ ਵੋਟ ਨੂੰ ਚੁਣੋਗੇ, ਕੀ ਸੋਚ ਕੇ?
ਅਸੀਂ ਸੋਚ ਕੇ ਇਸ ਵੋਟ ਨੂੰ ਚੁਣਾਂਗੇ, ਸਾਡੇ ਬੱਚਿਆਂ ਨੂੰ ਨੌਕਰੀ ਮਿਲਣੀ ਚਾਹੀਦੀ, ਸਾਡੇ ਘਰ ਦਾ ਸੁਧਾਰ ਹੋਏ, ਜਿਹੜੇ ਬਾਲੇ ਗਿਰ ਰਹੇ ਹੈ, ਮਕਾਨ ਗਿਰ ਰਹੇ ਹੈ, ਮਕਾਨ ਬਣਨੇ ਚਾਹੀਦੇ ਹੈ ਔਰ ਬਾਕੀ ਸੜਕਾਂ ਬਣਨੀ ਚਾਹੀਦੀਆਂ ਸਾਡੀ ਗਲੀਆਂ 'ਚ। ਇਹ ਅਸੀਂ ਸੋਚ ਕੇ ਵੀ ਸਾਡੇ ਬੱਚਿਆਂ ਨੂੰ ਨੌਕਰੀ ਮਿਲਣੀ ਚਾਹੀਦੀ ਹੈ, ਜੋ ਸਾਡਾ ਕੋਈ ਹੱਕ ਹੈ ਉਹ ਸਾਨੂੰ ਮਿਲਣਾ ਚਾਹੀਦਾ। ਵੋਟ ਦੇਖੋ ਅਸੀਂ ਜ਼ਰੂਰ ਪਾਵਾਂਗੇ, ਅੱਠ ਅੱਠ ਵੋਟਾਂ ਹੈਗੀਆਂ, ਸੱਤ ਵੋਟਾਂ, ਅੱਠ ਵੋਟਾਂ, ਕਿਸੇ ਦੇ 12 ਵੋਟਾਂ, ਕੋਈ ਘੱਟ ਵੋਟਾਂ ਨਹੀਂ ਹੈਗੀਆਂ ਪਿੰਡਾਂ 'ਚ। ਦੇਖੋ।
ਤੁਹਾਡੇ ਪਰਿਵਾਰ 'ਚ ਕੌਣ ਕੌਣ ਹੈਗਾ? ਕਿੰਨੇ ਬੱਚੇ, ਕਿੰਨੀਆਂ ਵੋਟਾਂ ਜਿਹੜੀਆਂ ਹੈਗੀਆਂ? ਸਾਰੇ ਯੂਥ ਬੱਚੇ ਵੀ ਹੈਗੇ?
ਹਾਂ, ਬਹੂਆਂ ਹੈਗੀਆਂ, ਬੱਚੇ ਨੇ, ਅੱਠ ਵੋਟੇ ਨੇ।
ਕੌਣ ਕੌਣ ਨੌਕਰੀ ਕਰਦਾ ਇਸ ਟਾਈਮ?
ਕੋਈ ਨੌਕਰੀ ਨਹੀਂ ਕਰਦਾ, ਸਾਰੇ ਦਿਹਾੜੀ ਵਾਲੇ ਹੈਗੇ ਅਸੀਂ।
ਕਦੀ ਤੁਸੀਂ ਐਮਪੀ ਸਾਹਿਬ ਨੂੰ ਆਪਣੇ ਪਿੰਡ 'ਚ ਦੇਖਿਆ? ਕਦੀ ਤੁਹਾਡੇ ਕੋਲ ਆਏ ਐਮਪੀ ਸਾਹਿਬ ਕਦੀ ਤੁਹਾਡੇ ਸਾਰ ਲੈਣ?
ਨਹੀਂ। ਨਹੀਂ ਜੀ।
ਕਦੀ ਵੀ ਨਹੀਂ ਆਏ?
ਨਹੀਂ।
ਤੇ ਕੁਝ ਲੋਕ ਐਸੇ ਵੀ ਹੈਗੇ ਨੇ ਜਿਨ੍ਹਾਂ ਨੂੰ ਹਜੇ ਐਮਪੀ ਸਾਹਿਬ ਉਹਨਾਂ ਦੇ ਪਿੰਡ 'ਚ ਵਿਜ਼ਿਟ ਵੀ ਨਹੀਂ ਕੀਤਾ। ਆਓ ਕੁਝ ਸਾਡੇ ਨਾਲ ਹੋਰ ਵੀ ਹੈਗੇ, ਉਹਨਾਂ ਨਾਲ ਵੀ ਗੱਲਬਾਤ ਕਰਦੇ ਹਾਂ, ਕੀ ਕਾਰਨ ਹੈਗਾ।
ਸੁਨੀਤਾ ਰਾਣੀ।
ਸੁਨੀਤਾ ਜੀ, ਕੀ ਕਹਿਣਾ ਚਾਹੁੰਦੇ ਹੋ, ਜਿਹੜੇ ਹੁਣ ਇਲੈਕਸ਼ਨਾਂ ਆ ਰਹੀਆਂ ਨੇ ਮੈਦਾਨ 'ਚ, ਕੀ ਕੀ ਤੁਹਾਨੂੰ ਕਮੀਆਂ ਹੈਗੀਆਂ ਤੁਹਾਡੇ ਪਿੰਡ 'ਚ, ਕੀ ਤਾਂ ਵਿਕਾਸ ਤੁਸੀਂ ਚਾਹੁੰਦੇ ਹੋ?
ਸਾਡੇ ਦੇਖੋ ਜੀ, ਅਸੀਂ ਤਾਂ ਇਹ ਕਮੀਆਂ ਪੂਰੀਆਂ ਕਰਨੀਆਂ ਚਾਹੁੰਦੇ ਹਾਂ। ਇੱਕ ਤਾਂ ਸਾਡੇ ਪਿੰਡ 'ਚ ਗਲੀਆਂ ਨਹੀਂ ਬਣ ਰਹੀਆਂ, ਰੁਕਾਵਟ ਪਾ ਦਿੰਦੇ ਨੇ। ਕੋਈ ਵੀ ਗਲੀਆਂ ਦੀ ਗਰਾਂਟ ਗਰੂੰਟ ਆਉਂਦੀ, ਰੁਕਾਵਟ ਪਾ ਦਿੰਦੇ ਨੇ। ਔਰ ਮਕਾਨਾਂ ਦੇ ਪੈਸੇ ਜਿਹੜੇ ਆਉਂਦੇ ਨੇ, ਸਾਨੂੰ ਕਦੀ ਨਹੀਂ ਮਿਲਦੇ, ਵਿੱਚ ਵਿੱਚ ਦੁਬਾਰਾ ਦੁਬਾਰਾ ਮਿਲਦੇ ਨੇ ਪੈਸੇ ਲੋਕਾਂ ਨੂੰ। ਸਾਡੀ ਜ਼ਿੰਦਗੀ 'ਚ, ਅਸੀਂ ਬੁੜੇ ਹੋ ਗਏ, ਸਨ 1976 'ਚ ਵਿਆਹ ਹੋਇਆ, ਸਾਨੂੰ ਕਦੀ ਨਹੀਂ ਇੱਕ ਪੈਸੇ ਦੀ ਗਰਾਂਟ ਮਿਲੀ ਹੈਗੀ ਇਸ ਰੌਣੀ ਪਿੰਡ ਦੇ ਵਿੱਚ। ਬਾਕੀ ਅਸੀਂ ਤਾਂ ਇਹੀ ਕਹਿੰਦੇ ਹਾਂ, ਸਾਡੇ ਦੋ ਬੱਚੇ ਨੇ, ਮੁੰਡੇ ਨੇ ਮੇਰੇ ਕੋਲ ਦੋ, ਉਹਨਾਂ ਨੂੰ ਨੌਕਰੀ ਨਹੀਂ ਹੈ, ਪ੍ਰਾਈਵੇਟ ਕੰਮ ਕਰਦੇ ਨੇ, ਕਿਸੇ ਨੂੰ 200, ਕਿਸੇ ਨੂੰ 400 ਦਿਹਾੜੀ ਮਿਲਦੀ ਹੈ ਬੇਟਾ। ਅੱਜ ਲੱਗੀ, ਕੱਲ ਨਾ ਲੱਗੀ। ਅਸੀਂ ਤਾਂ ਕਹਿੰਦੇ ਨੌਕਰੀਆਂ ਮਿਲ ਜਾਣ ਔਰ ਸਾਨੂੰ, ਅਸੀਂ ਧੁੱਪਾਂ 'ਚ ਮਰ ਰਹੇ ਨੇ, ਸਾਨੂੰ ਲੇਡੀਜ਼ ਨੂੰ ਕਿਤੇ ਕੋਈ ਫੈਕਟਰੀ ਖੁੱਲ ਜਾਏ, ਅਸੀਂ ਛਾਂ 'ਚ ਬੈਠ ਕੇ ਬੇਟਾ ਕੰਮ ਕਰ ਸਕੀਏ ਬੁਢਾਪਾ ਵਿੱਚ। ਹੋਰ ਸਾਡੀ ਕੋਈ ਪਿਲਸਨ ਉਲਸਨ ਨਹੀਂ ਲੱਗੀ ਹੈਗੀ ਬੇਟਾ।
ਹੁਣ ਜਿਵੇਂ ਕਿ ਵੋਟਾਂ ਨੇੜੇ ਨੇ, ਹੁਣ ਹਰ ਕੋਈ ਐਮਪੀ ਜਿਹੜਾ ਹੈਗਾ ਤੁਹਾਡੇ ਕੋਲ ਵੋਟ ਮੰਗਣ ਆ ਰਿਹਾ, ਕੀ ਸੋਚ ਕੇ ਤੁਸੀਂ ਵੋਟ ਦੋਗੇ? ਤੁਹਾਨੂੰ ਕੀ ਲੱਗਦਾ, ਤੁਸੀਂ ਕਦੀ ਆਪਣਾ ਐਮਪੀ ਤੋਂ ਪਹਿਲਾਂ ਕਦੀ ਦੇਖਿਆ ਆਪਣੇ ਮੁਹੱਲੇ 'ਚ?
ਹਾਂ ਜੀ, ਐਮਪੀ ਤਾਂ ਅਸੀਂ ਦੇਖੇ ਸੀ, ਕਈ ਵਾਰੀ ਆਏ ਗਏ ਨੇ, ਪਰ ਸਾਡੀ ਕੋਈ ਸੁਣਵਾਈ ਨਹੀਂ ਹੋਈ ਹੈਗੀ। ਅਸੀਂ ਤਾਂ ਕਹਿੰਦੇ ਵੀ ਹੁਣ ਵੀ ਅਸੀਂ ਵੋਟਾਂ ਪਾਵਾਂਗੇ ਉਹਨਾਂ ਨੂੰ ਔਰ ਪਾਉਂਦੇ ਰਹਾਂਗੇ ਵੀ ਮਤਲਬ ਸਾਡਾ ਤਰੱਕੀ ਹੋ ਜਾਏ ਬਸ।
ਬਿਲਕੁਲ, ਕੁਝ ਲੋਕ ਹੈਗੇ ਨੇ ਜਿਨ੍ਹਾਂ ਨੂੰ ਹਜੇ ਤੱਕ ਜਿਹੜਾ ਐਮਪੀ ਆਉਂਦੇ ਨੇ ਪਰ ਵੱਡੇ ਵੱਡੇ ਵਾਅਦੇ ਕਰ ਜਾਂਦੇ, ਪਰ ਹੁਣ ਤੱਕ ਜਿਹੜਾ ਹੈਗਾ ਇਹਨਾਂ ਦਾ ਕੋਈ ਵੀ ਵਾਅਦੇ ਪੂਰੇ ਨਹੀਂ ਹੁੰਦੇ। ਕੁਝ ਹੋਰ ਵੀ ਹੈਗੇ ਨੇ, ਉਹਨਾਂ ਨਾਲ ਗੱਲ ਕਰਦੇ ਹਾਂ, ਕੀ ਕਾਰਨ ਹੈਗਾ। ਕੀ ਨਾਮ ਹੈ?
ਲక్ష్ਮੀ।
ਲక్ష్ਮੀ, ਕੀ ਦਾ ਵਿਕਾਸ ਹੈਗਾ ਤੁਹਾਡੇ ਪਿੰਡ 'ਚ? ਕੀ ਤੁਸੀਂ ਕਹਿਣਾ ਚਾਹੁੰਦੇ ਹੋ, ਕੀ ਸੋਚਦੇ ਤੁਸੀਂ ਵੋਟ ਪਾਓਗੇ?
ਬਸ ਬੇਟਾ, ਹੁਣ ਸਾਡੇ ਵਿਕਾਸ ਕਿਆ, ਅਸੀਂ ਤਿੰਨ ਮੰਜ਼ਲੀ ਕੋਠੀ ਪਾ ਰੱਖੀ ਹੈ। ਹੁਣ 15 ਕਿੱਲਾ ਖੀਰਾ ਬੀਜਿਆ ਹੋਇਆ, ਲੇਬਰ ਇੰਨੀ ਲਾ ਰੱਖੀ ਹੈ। ਆਪਣੇ ਵੱਲੋਂ ਤਾਂ ਸਾਨੂੰ ਕੋਈ ਕਮੀ ਨਹੀਂ ਹੈ।
ਅੱਛਾ ਜੀ।
ਹਾਂਜੀ।
ਤੇ ਹੁਣ ਵੋਟਾਂ ਆਈਆਂ ਨੇ, ਤੁਹਾਡੇ ਕੋਲ ਹਰ ਕੋਈ ਆ ਰਿਹਾ ਮੰਗਣ।
ਵੋਟ ਹਾਂ, ਉਹ ਦੇਵਾਂਗੇ, 11 ਵੋਟ ਹੱਸ ਕੇ ਦੇਵਾਂਗੇ।
ਕੀ ਸੋਚ ਕੇ ਦੋਗੇ? ਤੁਹਾਡੇ ਸਾਰਾ ਪਿੰਡ ਦਾ ਵਿਕਾਸ ਹੈਗਾ, ਨਹੀਂ ਹੋ ਰਿਹਾ, ਕਿੱਦਾਂ?
ਪਿੰਡ ਦਾ ਹੈਗਾ, ਉਹ ਤੁਸੀਂ ਬਣਾ ਦਿਓ। ਅਸੀਂ ਤਾਂ ਚੁਬਾਰਾ ਪਾ ਰੱਖੇ ਬੇਟਾ, 15 ਕਿੱਲਾ ਦੇਖ, ਹੁਣ ਖੇਤੀ ਕਰ ਰਹੇ ਹਾਂ ਖੀਰੇ ਦੀ।
ਖੁੱਲੇ ਸਾਰੇ ਖੁੱਲੇ ਆਮ ਪੈਸੇ ਕੌੜੀ ਸਾਰਾ ਕੁਝ ਰੱਬ ਦੇ ਰੱਖਿਆ।
ਪੁਸ਼ਪਾ ਜੀ, ਹੁਣ ਵੋਟਾਂ ਆ ਰਹੀਆਂ ਨੇ, ਤੁਹਾਡੇ ਕੋਲ ਕਈ ਆਏ ਹੋਣੇ ਐਮਪੀ ਵੋਟ ਮੰਗਣ ਲਈ, ਕੀ ਕਹਿਣਾ ਚਾਹੁੰਦੇ ਹੋ? ਮਤਲਬ ਕੀ ਸੋਚਦੇ ਤੁਸੀਂ ਵੋਟ ਪਾਓਗੇ?
ਸਾਡੀ ਵੋਟ ਤਾਂ ਜੀ ਬਣੀ ਨਹੀਂ ਹੈ, ਅਸੀਂ ਤਾਂ ਕਿਸੇ ਨੂੰ ਨਹੀਂ ਪਾਉਂਦੇ।
ਕਿਸੇ ਨੂੰ ਨਹੀਂ? ਕੀ ਕਾਰਨ, ਕਿਉਂ ਨਹੀਂ ਪਾਉਣੀ ਜੀ?
ਬਣੀ ਨਹੀਂ ਹੈ, ਕੁਝ ਮਿਲਦਾ ਹੀ ਨਹੀਂ ਸਾਨੂੰ।
ਅੱਛਾ ਜੀ, ਹੁਣ ਕਿੰਨੇ ਸਾਲ ਹੋ ਗਏ ਤੁਹਾਨੂੰ ਉਰੇ ਰਹਿੰਦੇ ਨੂੰ?
ਮੈਨੂੰ ਤਾਂ ਕਾਫੀ ਸਾਲ ਹੋ ਗਏ।
ਕਦੇ ਕਿਸੇ ਨੇ ਵੋਟ ਬਣਾਉਣ ਦੀ ਕੋਸ਼ਿਸ਼ ਵੀ ਨਹੀਂ ਕੀਤੀ?
ਨਾ, ਬਣਵਾਏ ਨਹੀਂ ਅਸੀਂ।
ਆਪ ਨਹੀਂ ਬਣਵਾਉਂਦੇ?
ਨਾ, ਜੇ ਕੁਝ ਮਿਲਦਾ ਹੀ ਨਹੀਂ ਸਾਡੇ ਤਾਂ ਕਰਦੇ ਵੀ ਨਹੀਂ ਹੈ, ਕੁਝ ਨਹੀਂ ਮਿਲਦਾ ਸਾਨੂੰ।
ਕਦੇ ਤੁਹਾਡੇ ਕੋਲ ਐਮਪੀ ਸਾਹਿਬ ਕੋਈ ਜਾਂ ਕੋਈ ਹੋਰ ਆਇਆ ਵੀ ਨਹੀਂ ਨੁਮਾਇੰਦਾ?
ਨਾ।
ਕੋਈ ਪੈਨਸ਼ਨ ਵਗੈਰਾ ਹੁਣ ਤੱਕ ਨਹੀਂ?
ਪਿਲਸਨ ਤਾਂ ਮਿਲਦੀ ਹੈ, ਪਿਲਸਨ ਲਗਵਾਈ ਹੈ।
ਅੱਛਾ। ਕੀ ਨਾਮ ਹੈ ਜੀ ਤੁਹਾਡਾ?
ਰਾਜ।
ਰਾਜ, ਕੀ ਕਮੀਆਂ ਹੈਗੀਆਂ ਨੇ ਤੁਹਾਡੇ ਪਿੰਡ ਵਿੱਚ, ਕਿੱਦਾਂ ਦਾ ਵਿਕਾਸ ਤੁਸੀਂ ਚਾਹੁੰਦੇ ਹੋ ਔਰ ਕੀ ਚਾਹੁੰਦੇ ਹੋ?
ਸਰ, ਅਸੀਂ ਵਿਕਾਸ ਇਹ ਚਾਹੁੰਦੇ, ਸਾਡੇ ਪਿੰਡ 'ਚ ਵਿਕਾਸ ਵੀ ਖੂਬ ਹੋਇਆ ਹੈ ਔਰ ਮੰਤਰੀ ਨੇ ਕਰਾਇਆ ਵੀ ਖੂਬ ਹੈ, ਪਰ ਜਿਹੜੇ ਸਾਡੇ ਸਰਪੰਚ ਮੈਂਬਰ ਨੇ ਉਹ ਜਿਵੇਂ ਗਰੀਬ ਜਨਤਾ ਹੈ, ਉਹ ਸੁਣਵਾਈ ਨਹੀਂ ਹੈ, ਕੋਈ ਸੁਣਵਾਈ ਨਹੀਂ ਸਾਡੀ। ਜਾਣੀ ਕਿ ਹੁਣ ਸਾਡੇ ਹੁਣ ਰਾਸ਼ਨ ਕਾਰਡ ਵੀ ਨਹੀਂ ਹੈਗੇ ਬੱਚਿਆਂ ਦੀ, ਪੜ੍ਹੇ ਲਿਖੇ ਇੰਨੇ ਬੱਚੇ ਨੇ ਨੌਕਰੀ ਵਾਲੇ ਵੀ 12 12 ਬੀਏ ਬੀਏ ਕਰਕੇ ਧੱਕੇ ਖਾਂਦੇ ਨੇ, ਉਹਨਾਂ ਨੂੰ ਨੌਕਰੀ ਚਾਹੀਦੀ ਹੈ। ਹੁਣ ਛੋਟੀ ਮੋਟੀ ਤੁਹਾਨੂੰ ਪਤਾ ਹੀ ਹੈ, ਅੱਜ ਇੰਨੀ ਮਹਿੰਗਾਈ ਹੈ, ਮਹਿੰਗਾਈ ਦੇ ਵਿੱਚ ਕੀ ਬਣਦਾ ਸਾਡਾ? ਹੁਣ ਇੰਨੀ ਧੁੱਪ 'ਚ ਮਰ ਰਹੇ ਹਾਂ।
ਤੇ ਹੁਣ ਤੁਸੀਂ ਵੋਟਾਂ ਆ ਰਹੀਆਂ, ਵੋਟਾਂ ਪਾਓਗੇ?
ਹਾਂਜੀ, ਵੋਟਾਂ ਤਾਂ ਪਾਉਂਦੇ, ਹਰ ਸਾਲ ਪਾਉਂਦੇ ਹਾਂ ਅਸੀਂ।
ਹੁਣ ਤੱਕ ਤੁਹਾਡੇ ਕੋਲ ਕੋਈ ਆਇਆ ਕੈਂਡੀਡੇਟ ਵੋਟ ਮੰਗਣ ਲਈ ਆਇਆ?
ਬਹੁਤ ਆਉਂਦੇ ਨੇ, ਵਾਅਦਾ ਕਰਕੇ ਚਲੇ ਜਾਂਦੇ ਨੇ।
ਤੇ ਹੁਣ ਤੱਕ ਕਿੰਨੇ ਕੁ ਵਾਅਦੇ ਤੁਹਾਡੇ ਪੂਰੇ ਹੋਏ ਨੇ ਜਿਹੜੇ ਤੁਹਾਡੇ ਨਾਲ ਕੀਤੇ ਹੋਏ?
ਕੋਈ ਵਾਅਦਾ ਨਹੀਂ ਪੂਰਾ ਹੋਇਆ। ਸਾਡੇ ਤਾਂ ਲੈਟਰਿੰਗ ਵੀ ਕਹਿੰਦੇ ਵੀ ਲੈਟਰਿੰਗ ਬਣਵਾਉਣੀ, ਲੈਟਰਿੰਗ ਵੀ ਨਹੀਂ ਬਣੀ ਹੋਈ ਹੈ ਸਾਡੀ।
ਅੱਛਾ ਜੀ, ਕੱਚੇ ਮਕਾਨ ਪੱਕੇ ਕਰਨ ਦਾ ਵੀ ਵਾਅਦਾ ਕੀਤਾ ਗਿਆ ਸੀ ਸਰਕਾਰਾਂ ਵੱਲੋਂ, ਉਹ ਹੋਏ?
ਕੱਚੇ ਮਕਾਨ ਸੀਗੇ, ਚੋਂਦੇ ਸੀ ਬੱਚੇ, ਸਾਰੀ ਰਾਤ ਬੈਠੇ ਰਹਿੰਦੇ ਸੀ। ਹੁਣ ਸਾਡੇ ਬੱਚਿਆਂ ਨੇ ਦਿਹਾੜੀ ਕਰ ਕਰਕੇ ਬਣਾ ਲਏ ਨੇ ਦੋ ਦੋ ਕਮਰੇ।
ਸਰਕਾਰਾਂ ਵੱਲੋਂ ਕੁਝ ਨਹੀਂ ਹੋਇਆ?
ਨਹੀਂ ਜੀ, ਕੁਝ ਨਹੀਂ ਹੋਇਆ।
ਇਹ ਸੀਗਾ ਪਿੰਡ ਰੋਣੀ, ਜਿੱਥੇ ਕਿ ਇਹਨਾਂ ਦੇ ਪਿੰਡ ਵਾਲਿਆਂ ਨਾਲ ਗੱਲਬਾਤ ਕੀਤੀ ਹੈ ਤੇ ਇਹਨਾਂ ਦਾ ਕਹਿਣਾ ਕਿ ਸਰਕਾਰਾਂ ਆਉਂਦੀਆਂ ਨੇ, ਵੱਡੇ ਲੋਕ ਆਉਂਦੇ ਨੇ, ਵੱਡੇ ਵੱਡੇ ਦਾਅਵੇ ਕਰਦੇ ਨੇ, ਜਿਹੜਾ ਹੁਣ ਤੱਕ ਕੋਈ ਵੀ ਦਾਅਵਾ ਕਿਸੇ ਨੇ ਆਪਣਾ ਵਾਅਦਾ ਪੂਰਾ ਨਹੀਂ ਕੀਤਾ।